ਦੀਦੀ, ਮੈਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਚਾਹ ਪਾ ਕਿੱਦਾਂ ਲਈ ਆ। ਧਿਆਨ ਨਾਲ ਕੰਮ ਕਰਿਆ ਕਰੋ ਯਾਰ, ਤੁਸੀਂ ਬੜੀ ਅਣਗਹਿਲੀ ਕਰਦੇ ਜੇ। ਪਰਸੋਂ ਚੌਥ ਤੁਸੀਂ ਬਾਂਹ ਸਾੜ ਲਈ ਆ ਸਾਰੀ।
ਨਹੀਂ ਨਹੀਂ Shammi, ਮੈਂ ਤਾਂ ਧਿਆਨ ਨਾਲ ਹੀ ਕਰਦੀ ਪਈ ਸੀ, ਪਤਾ ਨਹੀਂ ਕਿੱਦਾਂ ਗਲਾਸ ਅਚਾਨਕ ਹੀ ਛੁੱਟ ਗਿਆ ਇੱਕਦਮ।
ਕਿੰਨੀ ਵਾਰ ਤੁਹਾਨੂੰ ਕਿਹਾ ਵਾ ਵੀ ਚੀਜ਼ ਤੁਸੀਂ ਧਿਆਨ ਨਾਲ ਪੁਣਿਆ ਕਰੋ, ਧਿਆਨ ਨਾਲ ਪਾਇਆ ਕਰੋ। ਗੈਸ ਕੋਈ ਬਖਸ਼ਦਾ ਥੋੜਾ ਕਿਸੇ ਨੂੰ। ਇੰਨੀਆਂ ਅਣਗਹਿਲੀਆਂ ਵਾ ਤੁਹਾਡੀਆਂ, ਪਹਿਲੇ ਬਾਂਹ 'ਚ ਇੰਨਾ ਚਰਗਲ ਪਾਇਆ ਵਾ।
ਹਾਏ, ਮੈਂ ਕਿਹੜਾ ਜਾਣ ਕੇ ਸੜੀ ਆ, ਤੂੰ ਤੇ ਮੈਨੂੰ ਦਬਕੇ ਹੀ ਮਾਰੀ ਜਾਨੀ ਆ।
ਦਬਕੇ ਮੈਂ ਮਾਰਾਂ ਨਾ ਤੇ ਤੁਸੀਂ ਤੇ ਅਣਗਹਿਲੀ ਬੜੀ ਵਰਤਦੇ ਜੇ। ਲਿਆ ਬਾਂਹ ਤੇ ਵੀ ਟਿਊਬ ਲਾਵਾਂ ਹੁਣ। ਸੜਿਆ ਤੇਰੇ ਸਾਰੇ, ਪੀੜ ਮੈਨੂੰ ਹੋਣ ਡਈ ਏ, ਮੈਂ ਦੱਸ ਕੀ ਕਰਾਂ? ਅਜੇ ਬਾਂਹ ਠੀਕ ਨਹੀਂ ਹੋਈ ਤੇ ਚਾਹ ਲੱਤਾਂ ਤੇ ਪਾ ਲਈ ਆ।
Shammi, ਚੱਲ ਬੇਟਾ, ਵੇਖ ਮੈਂ ਤਿਆਰ ਹੋ ਗਈ।
ਉਹ ਮੰਮੀ ਜੀ, ਠਹਿਰੋ ਇੱਕ ਮਿੰਟ।
ਆ ਕੀ ਹੋ ਗਿਆ?
ਮੰਮੀ, ਉਹ ਬਾਂਹ ਤੇ ਇਹਨਾਂ ਦੀ ਪਹਿਲੇ ਹੀ ਸੜੀ ਸੀ, ਤੁਹਾਨੂੰ ਪਤਾ ਹੀ ਆ।
ਹਾਂ।
ਉਦਣ ਗੈਸ ਤੇ, ਤੇ ਅੱਜ ਚਾਹ ਪੈ ਗਈ ਇਹਨਾਂ ਦੀ ਇੱਥੇ ਲੱਤਾਂ ਤੇ। ਉਹ ਹੁਣ ਟਿਊਬ ਲਾ ਕੇ ਹਟੀ ਆ ਮੈਂ।
ਵਿਮਲ, ਧਿਆਨ ਨਾਲ ਕੰਮ ਕਰਿਆ ਕਰ ਨਾ।
ਮੰਮੀ ਜੀ, ਧਿਆਨ ਨਾਲ ਹੀ ਕਰਨ ਡਈ ਸੀ, ਪਤਾ ਨਹੀਂ ਅਚਾਨਕ ਹੀ ਗਲਾਸ ਛੁੱਟ ਗਿਆ ਹੱਥੋਂ, ਉਹ ਸਾਰਾ ਮੇਰੇ ਉੱਪਰ ਪੈ ਗਿਆ।
ਮੇਰੀ ਗੱਲ ਸੁਣੋ, ਮੈਂ ਤਾਂ ਨਾ ਰਸੋਈ ਵਾਸਤੇ ਵੀ ਇੱਕ ਕੰਮ ਵਾਲੀ ਰੱਖ ਲੈਣੀ ਆ। ਕੰਮ ਤਾਂ ਸਿਆਪਾ ਹੀ ਨਿਬੇੜ ਦੇਣਾ ਵੀ ਆਪੇ ਕੰਮ ਵਾਲੀ ਕਰਕੇ ਜਾਇਆ ਕਰੂਗੀ। ਦੱਸ, ਮੇਰੀਆਂ ਇੰਨੀਆਂ ਸੋਹਣੀਆਂ ਨੂੰਹਾਂ, ਬਾਂਹ ਕਿਤਨਾ ਸੜ ਗਈ ਵਿਚਾਰੇ ਦੀ, ਹੈਂ? ਦੱਸ ਕਿਤਨਾ ਆਲੂ ਬੁਖਾਰੇ ਵਰਗੀ ਹੋ ਗਈ ਆ।
ਮੇਰੀ ਗੱਲ ਸੁਣੋ ਦੀਦੀ, ਮੈਂ ਟੈਬਲੇਟ ਲੈ ਕੇ ਆਉਣੀ ਆ ਤੇ ਖਾਓ। ਦਰਦ ਹੋਣ ਡਈ ਆ ਜ਼ਿਆਦਾ?
ਬੜੀ Shammi ਦਰਦ ਹੋਣ ਡਈ ਆ।
ਆ ਲੱਤਾਂ ਤੇ ਮੰਮੀ ਜੀ, ਉਹ ਫਿਰ ਕੱਪੜਾ ਲੱਗਦਾ ਹੋਣਾ ਵਾ ਨਾ ਨਾਲ, ਸਿਆਪਾ ਜਿਹਾ।
ਫਿਰ ਐਸ ਤਰ੍ਹਾਂ ਕਰ, ਤੂੰ ਤੇ Shammi ਦੇ ਪੇਕੇ ਜਾਣਾ ਨਹੀਂ, ਤੈਨੂੰ ਦਵਾਈ ਦੇ ਦੇਣੇ, ਤੂੰ ਦਵਾਈ ਖਾ ਕੇ ਰੈਸਟ ਕਰ। ਚੱਲ Shammi, ਆਪਾਂ ਚੱਲੀਏ ਤੇਰੇ ਪੇਕੇ ਫਿਰ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਦੀਦੀ ਦੀ ਅੱਗੇ ਬਾਂਹ ਸੜੀ ਆ, ਚਲੋ ਤੇ ਕੋਈ ਨਹੀਂ, ਕਿੰਨੇ ਦਿਨ ਹੋ ਗਏ ਆ, ਲੱਤਾਂ ਤੇ ਚਾਹ ਪੈ ਗਈ ਆ, ਹੁਣ ਉਹਨਾਂ ਕੋਲ ਕੰਮ ਵੀ ਨਹੀਂ ਹੋਣਾ। ਰੋਟੀ ਪਾਣੀ ਕਿੰਨੇ ਕਰਨਾ ਮਗਰੋਂ? ਭਾਜੀ ਹੁਣਾਂ ਦੀ ਤੇ ਰੋਟੀ ਪਾਣੀ ਜਾਣੀ ਆ ਨਾ, ਸਮਝੋ ਗੱਲ ਨੂੰ।
ਕੋਈ ਗੱਲ ਨਹੀਂ Shammi, ਮੈਂ ਫੋਨ ਕਰ ਦਿੰਨੀ ਉਹਨਾਂ ਨੂੰ ਕਿ ਰੋਟੀ ਬਾਜ਼ਾਰੋਂ ਲੈ ਕੇ ਖਾ ਲਿਓ। ਹੁਣ ਉਧਰ ਤੇਰੀ ਮੰਮੀ ਵੀ ਤੇ ਉਡੀਕਦੀ ਹੋਏਗੀ ਨਾ, ਇਹ ਵੀ ਤੇ ਨਹੀਂ ਨਾ ਚੰਗਾ ਲੱਗਦਾ।
ਮੰਮੀ ਜੀ, ਮੈਨੂੰ ਇਹਨਾਂ ਨਾਲ ਉਧਰ ਜ਼ਰੂਰੀ ਨਹੀਂ ਹੈਗਾ। ਜੇ ਉਧਰ ਟੈਨਸ਼ਨ ਆ ਨਾ, ਇੱਧਰ ਵੀ ਪੂਰੀ ਟੈਨਸ਼ਨ ਬਣੀ ਪਈ ਆ। ਇਹ ਵੀ ਮੇਰਾ ਘਰ ਆ ਮੰਮੀ।
ਕੋਈ ਗੱਲ ਨਹੀਂ Shammi, ਤੂੰ ਹੋ ਆ। ਮੰਮੀ ਜੀ ਵੀ ਹੁਣ ਤਿਆਰ ਹੋਏ ਆ, ਕੋਈ ਗੱਲ ਨਹੀਂ ਮੇਰੀ।
ਨਹੀਂ ਦੀਦੀ, ਤੁਹਾਨੂੰ ਪੁੱਛਣ ਵਾਲਾ ਇੱਥੇ ਕੌਣ ਆ? ਰਾਜੂ ਭਾਜੀ ਤੇ ਕੰਮ ਤੇ ਚਲ ਗਏ ਆ। ਕਿੰਨੇ ਵੇਖਣਾ ਤੁਹਾਨੂੰ ਮਗਰੋਂ, ਦੱਸੋ? ਇਹ ਥੋੜੀ ਆ ਕਿ ਦੁੱਖ ਵੇਲੇ ਤੁਹਾਨੂੰ ਮੈਂ ਇੱਥੇ ਇਕੱਲੇ ਛੱਡ ਕੇ ਚਲ ਜਾਂ। ਹਰ ਚੀਜ਼ 'ਚ ਤੁਸੀਂ ਮੇਰਾ ਸਾਥ ਦਿੰਦੇ ਹੋ, ਮੈਂ ਇਦਾਂ ਨਹੀਂ ਜਾ ਸਕਦੀ। ਕੋਈ ਗੱਲ ਨਹੀਂ, ਮੰਮੀ ਜੀ ਕੋਲ ਕੱਲ ਚੱਲ ਜੂੰਗੀ, ਉੱਥੇ ਕਿਹੜਾ ਕੋਈ ਤਰੀਕ ਆ। ਐਵੇਂ ਤੁਸੀਂ।
ਕੁਝ ਨਹੀਂ, ਚੱਲ।
ਪੈ ਜਾਓ, ਮੈਂ ਤੁਹਾਡੇ ਵਾਸਤੇ ਕੁਛ ਬਣਾ ਕੇ ਲਿਆਉਣੀ ਖਾਣ ਨੂੰ। ਅੱਛਾ, ਤੇ ਟੈਨਸ਼ਨ ਨਾ ਲਓ, ਕੰਮ ਨਹੀਂ ਕਰਨਾ ਤੁਸੀਂ ਕੋਈ ਵੀ। ਉਹਨਾਂ ਕੋਲ ਤੁਰਿਆ ਹੀ ਨਹੀਂ ਜਾਣਾ ਮੰਮੀ।
ਚੱਲ ਕੋਈ ਗੱਲ ਨਹੀਂ Shammi, ਜਿਸ ਤਰ੍ਹਾਂ ਤੂੰ ਕਰਨੀ ਆ, ਮੈਂ ਉਸੇ ਤਰ੍ਹਾਂ ਕਰ ਲੈਣੀ ਆ। ਵੈਸੇ ਤਾਂ ਉਹਨੇ ਲੰਮੇ ਪਈ ਰਹਿਣਾ ਸੀ ਤੇ ਆਪਾਂ ਹੋ ਆਣਾ ਸੀ, ਸਵੇਰੇ ਜਾਣਾ ਸੀ ਤੇ ਸ਼ਾਮਾਂ ਤੱਕ ਵਾਪਸ ਆ ਜਾਣਾ ਸੀ। ਹਜੇ ਕਿਹੜਾ ਇੰਨਾ ਟਾਈਮ ਹੋ ਗਿਆ, 10 ਤੇ ਵੱਜੇ ਆ।
ਗੱਲ ਸੁਣੋ ਮੰਮੀ, ਇੱਧਰ ਆ ਕੇ।
ਚੱਲ, ਰਮਾਨ ਕਰ ਤੂੰ, ਹੈਂ।
ਪਹਿਲੇ ਦੀਦੀ ਨੂੰ ਕੁਝ ਬਣਾ ਕੇ ਦੇ ਦਾਂ ਖਾਣ ਨੂੰ, ਫਿਰ ਰਸੋਈ ਸਾਫ਼ ਕਰਦੀ ਆ। ਵਿਚਾਰਿਆਂ ਦੇ ਕਿੰਨੀ ਲੱਤਾਂ ਤੇ ਚਾਹ ਪੈ ਗਈ ਆ।
ਇਹ ਸ਼ੰਮੀ ਪੁੱਤਰ।
ਹਾਂਜੀ ਮੰਮੀ।
ਆ ਮੇਰੀ ਗੱਲ ਸੁਣ ਧਿਆਨ ਦੇ ਨਾਲ। ਆਪਾਂ ਨਾ ਰਾਜੂ ਨੂੰ ਫੋਨ ਕਰ ਦਿੰਨੇ, ਬਾਜ਼ਾਰੋਂ ਕੁਝ ਬਣਿਆ ਬਣਾਇਆ ਲੈ ਆਏਗਾ, ਖਵਾ ਦੇਗਾ। ਮੇਰੀ ਗੱਲ ਸੁਣ, ਤੂੰ ਨਹੀਂ ਆਪਣੀ ਮੰਮੀ ਦਾ ਸੋਚਣਾ ਤੇ ਕਿਹਨੇ ਸੋਚਣਾ ਪੁੱਤ? ਤੇਰਾ ਫਰਜ਼ ਬਣਦਾ ਆਪਣੀ ਮੰਮੀ ਕੋਲ ਜਾਣਾ। ਵਿਚਾਰੀ ਕਿੰਨੀ ਟੈਨਸ਼ਨ 'ਚ ਹੈਗੀ ਆ। ਮੇਰੀ ਗੱਲ ਸੁਣ, ਮੈਂ ਇਹਨੂੰ ਕਿਹੜਾ ਕਹਿਣ ਡਈ ਤੂੰ ਕੱਪੜੇ ਧੋ, ਮੈਂ ਕਿਹੜਾ ਕਹਿਣ ਡਈ ਤੂੰ ਭਾਂਡੇ ਮਾਂਜ।
ਮੰਮੀ, ਤੁਸੀਂ ਗੱਲ ਨਹੀਂ ਸਮਝਦੇ। ਉਹ ਵਿਚਾਰੇ ਤਾਂ ਹੁਣ ਉੱਠਣ ਜੋਗੇ ਨਹੀਂ ਆ। ਜੇ ਤੁਰਨਗੇ ਨਾ, ਤੁਹਾਨੂੰ ਪਤਾ ਪਜਾਮਾ ਆ ਉਹ ਉੱਪਰ ਲੱਗੂਗਾ ਜ਼ਖਮਾਂ ਦੇ। ਸੋਚੋ ਨਾ ਜੇ ਆਪਣੇ ਤੇ ਬੀਤੇ, ਫੇਰ ਤੁਰਿਆ ਥੋੜੀ ਜਾਊਗਾ।
ਮੇਰੀ ਗੱਲ
ਮੰਮੀ, ਸਾਰੀ ਰਸੋਈ ਭਾਂਡਿਆਂ ਨਾਲ ਭਰੀ ਪਈ ਆ, ਸਫਾਈ ਕਰਨ ਵਾਲੀ ਪਈ, ਕੱਪੜੇ ਧੋਣ ਵਾਲੇ ਪਏ ਆ, ਰੋਟੀ ਬਣਾਉਣ ਵਾਲੀ ਪਈ ਆ।
ਤੇ ਮੈਂ ਕਿਹੜਾ ਉਹਨੂੰ ਕਹਿਣ ਡਈ ਕਿ ਤੂੰ ਕਰ? ਮੈਂ ਮੁੰਡੇ ਨੂੰ ਫੋਨ ਕਰ ਦੇਣਾ ਸੀ, ਉਹਨੇ ਆਪੇ ਦੁਕਾਨ ਤੋਂ ਰੋਟੀ ਬਣੀ ਬਣਾਈ ਲੈ ਆਣੀ ਸੀ ਤੇ ਦੇ ਦੇਣੀ ਸੀ।
ਜੇ ਅਸੀਂ ਉੱਥੇ ਜਾਵਾਂਗੇ, ਸਾਨੂੰ ਟਾਈਮ ਲੱਗੂਗਾ ਨਾ, ਅਸੀਂ ਸ਼ਾਮੀ ਘਰ ਆਵਾਂਗੇ। ਮੰਮੀ, ਸ਼ਾਮ ਤੋਂ ਪਹਿਲੇ ਤੇ ਸਾਡੇ ਕੋਲ ਆਇਆ ਨਹੀਂ ਜਾਣਾ।
ਤੇ ਪੁੱਤ, ਆਉਣਾ ਚਾਹੀਦਾ ਵੀ ਨਹੀਂ?
ਆ ਤੇ ਫਿਰ ਦੱਸੋ ਨਾ, ਫਿਰ ਸਾਰਾ ਕੰਮ ਘਰ ਦਾ ਕਿਹਨੇ ਕਰਨਾ ਵਾ? ਮੈਂ ਉਹ ਬਿਮਾਰ ਤੇ ਸੁੱਟ ਜਾਵਾਂ? ਕੀ ਪਿਆਰ ਆ ਉਹਦਾ ਮੇਰਾ।
ਪਰ ਤੂੰ ਮੇਰੀ ਗੱਲ, ਤੇਰੀ ਮਾਂ ਨੂੰ ਜੋ ਮਰਜ਼ੀ ਹੋ ਜੇ, ਤੈਨੂੰ ਆਪਣੀ ਮਾਂ ਦਾ ਕੋਈ ਫਿਕਰ ਨਹੀਂ ਹੈਗਾ।
ਮੰਮੀ, ਮੈਨੂੰ ਆਪਣੀ ਮਾਂ ਦਾ ਆਪਣੇ ਨਾਲੋਂ ਵੀ ਵੱਧ ਫਿਕਰ ਆ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਹੁਣੇ ਫੋਨ ਕਰਕੇ ਦੱਸ ਦਿੰਨੀ ਆ ਕਿ ਮੰਮੀ, ਮੈਂ ਕੱਲ ਆਉਂਗੀ। ਮੇਰੇ ਮੰਮੀ ਕੁਛ ਨਹੀਂ ਕਹਿਣਗੇ। ਉਹਨਾਂ ਨੂੰ ਸਭ ਤੋਂ ਪਹਿਲੇ ਵਿਮਲ ਆ, ਉਸ ਤੋਂ ਬਾਅਦ ਮੈਂ ਵਾਂ। ਤੁਸੀਂ ਸੋਚ ਵੀ ਨਹੀਂ ਸਕਦੇ ਉਹ ਕਿੰਨਾ ਪਿਆਰ ਕਰਦੇ ਵਿਮਲ ਦੀਦੀ ਨਾਲ।
ਚੱਲ ਠੀਕ ਹੈ ਪੁੱਤ।
ਜੇ ਮੈਂ ਏਦਾਂ ਛੱਡ ਕੇ ਜਾਊਂਗੀ ਨਾ ਉਹਨਾਂ ਨੂੰ, ਉਹਨਾਂ ਨੇ ਮੈਨੂੰ ਦਬਕੇ ਮਾਰਨੇ ਆ ਕਿ ਤੂੰ ਕਿਉਂ ਆਈ ਏਦਾਂ ਛੱਡ ਕੇ। ਨਾਲੇ ਮੰਮੀ, ਮੇਰਾ ਮਨ ਹੀ ਨਹੀਂ ਹੈ ਏਦਾਂ ਜਾਣ ਦਾ, ਸਿੱਧੀ ਗੱਲ। ਜੇ ਉੱਥੇ ਟੈਨਸ਼ਨ ਹੈ ਨਾ, ਤੇ ਇੱਥੇ ਵੀ ਟੈਨਸ਼ਨ ਬਣੀ ਪਈ ਆ।
ਚੱਲ ਠੀਕ ਆ, ਤੇਰੀ ਮਰਜ਼ੀ। ਮੈਂ ਤਾਂ ਵੈਸੇ ਪਰਖਣ ਡਈ ਸੀ ਤੈਨੂੰ ਕਿ ਤੂੰ ਭਲਾ ਜਾਂਦੀ ਕਿ ਜਾਂਦੀ।
ਨਾਲੇ ਗੁਰਪ੍ਰੀਤ ਨੂੰ ਤੁਸੀਂ ਕੱਲ ਫਰੈਂਡ ਵੱਲ ਭੇਜਤਾ, ਉਹਨੂੰ ਰਹਿਣ ਦਿੰਦੇ ਇੱਥੇ ਤੇ ਗੁਰਪ੍ਰੀਤ ਫਿਰ ਘਰ ਸਾਂਭ ਲੈਂਦੀ ਤੇ ਆਪਾਂ ਉਧਰੋਂ ਹੋ ਆਉਂਦੇ।
ਬੇਟਾ।
ਉਹਨੂੰ ਤੇ ਉਹ ਇੱਕ ਪਾਸੇ ਆਉਂਦੀ ਆ ਤੇ ਦੂਜੇ ਪਾਸੇ ਤੁਸੀਂ ਉਹਨੂੰ ਕਹਿੰਦੇ ਜਾ ਚੱਲ ਜਾ, ਜਾ ਚੱਲ ਜਾ, ਉਹਨੂੰ ਤੁਸੀਂ ਫਿਰਨ ਤੇ ਲਾਇਆ ਵਾ।
ਬੇਟਾ, ਵਿਗਾੜਿਆ ਵੀ ਤਾਂ ਉਹਨੂੰ ਤੂੰ ਆ ਨਾ, ਮੈਂ ਤੈਨੂੰ ਵਿਗਾੜਿਆ ਨਹੀਂ। ਮੈਂ ਤਾਂ ਚਾਹੁੰਦੀ ਹਾਂ ਕਿ ਆਪਣੇ ਸਹੁਰੇ ਜਾਵੇ, ਪਰ ਤੂੰ ਇਹ ਗੱਲ ਸਮਝਦੀ ਨਹੀਂ। ਤੂੰ ਬਸ ਲਾਡ ਪਿਆਰ ਦੇ ਵਿੱਚ ਇੰਨਾ ਜ਼ਿਆਦਾ ਉਹਨੂੰ ਵਿਗਾੜ ਲਿਆ ਨਾ, ਹੁਣ ਉਹ ਮੇਰੇ ਆਖੇ ਵੀ ਨਹੀਂ ਲੱਗਦੀ। ਬਸ ਕਦੀ ਕਿਸੇ ਸਹੇਲੀ ਵੱਲ ਵੜ ਜਾਂਦੀ, ਕਦੀ ਕਿਸੇ ਸਹੇਲੀ। ਤੂੰ ਦੱਸ, ਜਿੱਦਣ ਦੀ ਆਈ ਇਹਨੂੰ ਫਿਕਰ ਹੈਗਾ ਕੋਈ ਕਿ ਮੈਂ ਜਾਣਾ?
ਪਰ ਮੰਮੀ, ਮੈਂ ਉਹਨੂੰ ਇਹ ਨਹੀਂ ਰੋਕ ਸਕਦੀ ਕਿ ਤੂੰ ਆਪਣੀਆਂ ਸਹੇਲੀਆਂ ਵੱਲ ਨਾ ਜਾ ਜਾਂ ਤੂੰ ਬਾਜ਼ਾਰ ਨਾ ਜਾ। ਸਮਝੋ ਨਾ ਗੱਲ ਨੂੰ, ਮੈਂ ਨਹੀਂ ਰੋਕ ਸਕਦੀ, ਤੁਸੀਂ ਰੋਕ ਸਕਦੇ ਹੋ, ਪਰ ਤੁਸੀਂ ਰੋਕਦੇ ਹੀ ਨਹੀਂ।
ਪਰ ਮੇਰੇ ਉਹ ਆਖੇ ਲੱਗਦੀ ਨਹੀਂ। ਉਹ ਤਾਂ ਕਹਿੰਦੀ ਆ, ਮੇਰੀਆਂ ਭਾਬੀਆਂ ਜੋ ਕਹਿਣਗੀਆਂ ਮੈਂ ਉਤਰਾ ਹੀ ਕਰਾਂਗੀ।
ਮੰਮੀ, ਨਾ ਝੂਠ ਬੋਲੋ। 4 ਦਿਨ ਪਹਿਲੇ ਉਹ ਇੱਥੇ ਭਾਂਡੇ ਸਾਫ਼ ਕਰਨ ਲੱਗੀ ਸੀ ਨਾ, ਤੇ ਤੁਸੀਂ ਉਹਨੂੰ ਇੱਥੋਂ ਬਾਹੋਂ ਫੜ ਕੇ ਲੈ ਗਏ ਸੀ। ਤੁਸੀਂ ਉਹਨੂੰ ਇੰਨੀ ਗੱਲ ਕਹੀ ਸੀ ਕਿ ਕੋਈ ਕੰਮ ਨੂੰ ਤੂੰ ਹੱਥ ਨਹੀਂ ਲਾਉਣਾ, ਇਹ ਦੋਵੇਂ ਜਾਣੀਆਂ ਕਰਨ ਜਾਂ ਨਾ ਕਰਨ, ਤੇ ਫਿਰ ਅਗਲੇ ਨੇ ਤੇ ਨਜਾਇਜ਼ ਫਾਇਦਾ ਚੁੱਕਣਾ ਹੀ ਆ। ਹੁਣ ਉਹ ਠੀਕ ਨਹੀਂ ਜਿੱਦਾਂ, ਤੇ ਉਹ ਕਰ ਲੈਂਦੇ ਤੇ ਚੱਲ ਮੈਂ ਚੱਲ ਜਾਂਦੀ ਤੁਹਾਡੇ ਨਾਲ।
ਚੱਲ ਚੁੱਪ ਕਰ, ਮੇਰੀ ਗੱਲ ਸੁਣ। ਤੂੰ ਗੱਲਾਂ ਨਾ ਪੁਰਾਣੀਆਂ ਕਰਨ ਡਈ ਆ।
ਮੈਂ ਗੱਲ ਕੋਈ ਪੁਰਾਣੀ ਨਹੀਂ ਕਰਨ ਡਈ, ਮੈਂ ਤੈਨੂੰ ਅੱਜ ਦੀ ਗੱਲ ਕਰਨ ਡਈ ਆ। ਜਿਹੜੀ ਤੂੰ ਗੱਲ ਕਰਨ ਡਈ ਨਾ, ਉਹ ਪੁਰਾਣੀ ਆ। ਮੈਂ ਰੋਕਿਆ ਸੀ ਉਹਨੂੰ, ਮੈਂ ਕਹਿੰਦੀ ਸੀ ਉਹਨੂੰ ਕਿ ਤੂੰ ਘਰ ਦਾ ਕੰਮ ਨਾ ਕਰਨ, ਤੇਰੀਆਂ ਖੁਦ ਭਰਜਾਈਆਂ ਕਰਨ। ਪਰ ਜਦੋਂ ਸਾਡੇ ਵਿੱਚ ਸਭ ਕੁਝ ਸਹੀ ਹੋ ਗਿਆ, ਫਿਰ ਤਾਂ ਤੈਨੂੰ ਗੱਲਾਂ ਕਰਨ ਦਾ ਮਤਲਬ ਨਹੀਂ ਨਾ ਬਣਦਾ। ਪੁੱਤਰ, ਮੈਂ ਐਡੀ ਪਾਗਲ ਥੋੜਾ ਕਿ ਆਪਣੀ ਵੱਡੀ ਨੂੰਹ ਨੂੰ ਸੜੀ ਵੇਖ ਕੇ ਤੇ ਮੈਂ ਚਲੇ ਜਾਵਾਂ। ਮੈਂ ਸਿਰਫ ਇਹ ਵੇਖਣਾ ਚਾਹੁੰਦੀ ਸੀ ਕਿ ਤੈਨੂੰ ਆਪਣੀ ਮੰਮੀ ਵੱਲ ਜਾਣ ਦੀ ਕਾਹਲੀ ਆ ਕਿ ਜਠਾਣੀ ਨੂੰ ਵੇਖਣ ਦੀ।
ਠੀਕ ਹੈ ਮੰਮੀ।
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਤੂੰ ਇਸ ਘਰ ਨੂੰ ਅਹਿਮੀਅਤ ਦਿੱਤੀ ਪੁੱਤ।
ਮੈਨੂੰ ਤਾਂ ਯਕੀਨ ਹੀ ਨਹੀਂ ਆਣ ਡਿਆ ਮੰਮੀ ਜੀ ਕਿ ਤੁਸੀਂ ਇੰਨਾ ਸੋਚਦੇ ਹੋ ਸਾਡੇ ਬਾਰੇ।
ਪੁੱਤਰ,
ਬਹੁਤ ਵਧੀਆ ਲੱਗਾ।
ਹਜੇ ਗਾਂਹ ਗਾਂਹ ਵੇਖੀ ਜਾ, ਤੈਨੂੰ ਯਕੀਨ ਆਣਾ ਹੀ ਨਹੀਂ ਹੈਗਾ ਕਿ ਮੰਮੀ ਇਸ ਤਰ੍ਹਾਂ ਵੀ ਕਰ ਸਕਦੇ।
ਚਲੋ ਮੰਮੀ, ਮੈਂ ਦੀਦੀ ਵਾਸਤੇ ਰੋਟੀ ਬਣਾ ਲਾਂ, ਜੇ ਤੁਸੀਂ ਖਾਣੀ ਤਾਂ ਦੱਸ ਦਿਓ, ਠੀਕ ਹੈ?
ਨਹੀਂ ਨਹੀਂ, ਮੈਂ ਨਹੀਂ ਖਾਣੀ।
ਤੈਨੂੰ ਕੀ ਲੱਗਦਾ ਹੈ ਮੈਂ ਤੇਰੀਆਂ ਗੱਲਾਂ 'ਚ ਆ ਜਾਊਂਗੀ? ਪੂਰੀ ਵਾਹ ਲਾਈ ਆ ਕਿ ਉਹਨੂੰ ਬਿਮਾਰ ਨੂੰ ਛੱਡ ਜਾ ਤੇ ਮੰਮੀ ਵੱਲ ਚੱਲੀਏ। ਉਹ ਕੀ ਸੋਚੂਗੀ ਕਿ ਮੇਰੇ ਕੋਲ ਇੱਥੇ ਤੁਰਿਆ ਨਹੀਂ ਜਾਣ ਡਿਆ। ਪਹਿਲੇ ਮੇਰੀ ਬਾਂਹ ਸੜੀ ਸੀ, ਫਿਰ ਮੇਰੀਆਂ ਲੱਤਾਂ ਤੇ ਚਾਹ ਪੈ ਗਈ, ਮੈਂ ਇੱਥੇ ਬਿਮਾਰ ਪਈ ਮੰਜੇ ਤੇ, ਤੇ Shammi ਆਪਣੀ ਮੰਮੀ ਵੱਲ ਚਲ ਗਈ ਸਾਰਾ ਕੰਮ ਛੱਡ ਕੇ, ਨਾ ਰੋਟੀ ਬਣਾਈ ਨਾ ਪਾਣੀ। ਸਾਡੇ 'ਚ ਤੇ ਫਿੱਕ ਪੈਣੀ ਪੈਣੀ ਦੋਵਾਂ ਭੈਣਾਂ 'ਚ। ਤੂੰ ਕੀ ਸੋਚਦੀ ਆ, ਮੇਰਾ ਦਿਮਾਗ ਨਹੀਂ ਹੈਗਾ? ਬੜਾ ਦਿਮਾਗ ਆ ਮੰਮੀ ਮੇਰਾ। ਤੁਸੀਂ ਜਿਹੜੀਆਂ ਗੋਲੀਆਂ ਖੇਡਦੇ ਜੇ ਨਾ, ਇਹਦੇ ਤੋਂ ਕਿਤੇ ਵੱਧ ਮੈਂ ਖੇਡਦੀ ਤੁਹਾਡੇ ਨਾਲ। ਮੈਂ ਤੇ ਕਦੀ ਵੀ ਨਹੀਂ ਛੱਡ ਕੇ ਜਾਂਦੀ ਉਹਨੂੰ ਇਕੱਲੀ ਨੂੰ ਇਦਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਲੈ, ਅੱਜ ਤਾਂ Shammi ਦੀ ਤਾਈ ਨੇ ਦਰਸ਼ਨ ਦੇ ਦਿੱਤੇ ਆ।
ਮੈਂ ਤੁਸੀਂ ਤੇ ਆਉਣਾ ਨਹੀਂ, ਮੈਂ ਕਿਹਾ ਮੈਂ ਹੀ ਮਿਲ ਆਵਾਂ ਜਾ ਕੇ।
ਆਜੋ ਆਜੋ ਬੈਠੋ, ਆਜੋ ਆਜੋ ਬੈਠੋ, ਲੰਘ ਆਓ। ਅੱਜ ਅਚਾਨਕ ਹੀ? Shammi, ਇੱਧਰ ਵੇਖ ਪੁੱਤ, ਆਪਾਂ ਤੇਰੀ ਮੰਮੀ ਵੱਲ ਚੱਲੇ ਸੀ ਤੇ ਤੇਰੀ ਤਾਈ ਇੱਧਰ ਆ ਗਏ ਆ।
ਹਾਂਜੀ ਭੈਣ ਜੀ। ਮੰਮੀ ਵੱਲ ਤੁਸੀਂ ਜਾ ਕੇ ਕੀ ਕਰਨਾ ਸੀ? ਉੱਥੋਂ ਹੀ ਆਏ ਹੋ, ਹੈ ਨਹੀਂ ਘਰ।
ਘਰ ਨਹੀਂ ਗਏ?
ਨਾ, ਤਾਂ ਹੀ ਅਸੀਂ ਇੱਧਰ ਆ ਗਏ।
ਚੰਗਾ ਹੋਇਆ ਨਹੀਂ ਗਏ। Shammi, ਹਾਂ, ਤੇਰੀ ਤਾਈ ਜੀ ਹੈ ਬੇਟਾ।
ਹਾਂਜੀ ਮੰਮੀ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ?
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਹੈ?
ਵਧੀਆ, ਤੁਸੀਂ ਦੱਸੋ?
ਬਸ ਵਧੀਆ।
ਮੰਮੀ ਵੱਲ ਗਏ ਹਾਂ ਤੇ ਮੰਮੀ ਘਰੇ ਨਹੀਂ ਹੈਗੀ। ਤੇ ਇਹ ਆਂਦਾ ਫਿਰ ਚੱਲ ਦੀਦੀ ਨੂੰ ਮਿਲ ਚੱਲਦੇ ਮੰਮੀ ਨੂੰ।
ਅੱਛਾ। ਚਲੋ ਵਧੀਆ ਕੀਤਾ, ਮੈਂ ਪਾਣੀ ਲੈ ਕੇ ਆਈ, 2 ਮਿੰਟ ਬਸ।
ਹੋਰ ਸੁਣਾਓ ਭੈਣ ਜੀ, ਕੀ ਹਾਲ ਜੀ?
ਹਾਂਜੀ ਭੈਣ ਜੀ, ਬੜਾ ਵਧੀਆ।
ਵਧੀਆ।
ਹਾਂਜੀ ਠੀਕ।
ਤੁਸੀਂ ਵੀ ਆ ਜਾਇਆ ਕਰੋ ਕਦੀ ਕਿ ਨਹੀਂ?
ਬਸ ਭੈਣ ਜੀ, ਅੱਜ ਚੱਲੇ ਹੀ ਸੀ ਤੇ ਉਹ ਵਿਮਲ ਦੀ ਨਾ।
ਅੱਛਾ, ਤੁਸੀਂ ਤੇ ਉਹਦੇ ਵੱਲ ਚੱਲੇ ਸੀ, ਆਪਣੀ ਕੁੜਮਣੀ ਵੱਲ, ਉਹਦੇ ਵੱਲ, Shammi ਦੀ ਮੰਮੀ ਵੱਲ ਚੱਲੇ ਸੀ ਕਿ ਮੇਰੇ ਵੱਲ ਥੋੜੀ ਚੱਲੇ?
ਕੋਈ ਗੱਲ ਨਹੀਂ ਭੈਣ ਜੀ, ਤੁਹਾਡੇ ਵੱਲ ਵੀ ਕਿਸੇ ਦਿਨ ਆ ਜਾਂਗੇ।
ਜ਼ਰੂਰ ਜ਼ਰੂਰ ਆਓ।
ਆਪਾਂ ਨਾ ਚੱਲੇ ਸੀ, ਉਹ ਵਿਮਲ ਦੇ ਚਾਹ ਪੈ ਗਈ।
ਤਿੰਨ ਚਾਰ ਦਿਨ ਲਾ ਦੀ ਬਾਂਹ ਸੜੀ ਤੇ ਹੁਣ ਉਹਦੀ ਲੱਤਾਂ ਤੇ ਚਾਹ ਪੈ ਗਈ।
ਬਚਾਅ ਵਾ ਕਿ ਨਹੀਂ?
ਹਾਂ, ਬਚਾ ਤੇ ਤੁਹਾਨੂੰ ਪਤਾ ਹੀ ਹੈ ਭੈਣ ਜੀ, ਜਦੋਂ ਚਾਹ ਗਰਮ ਗਰਮ ਪੈ ਜੇ।
ਦਵਾਈ ਦਵੂਈ ਲਿਆ ਕੇ ਲਾਓ। ਹਾਂ, ਉਹ ਤੇ ਬੜਾ ਔਖਾ, ਸਾੜ ਬੜਾ ਪਾਉਂਦਾ ਜੀ।
ਕਹਿਣ ਡਏ ਸੀ, ਮੈਨੂੰ ਕਿਸੇ ਨੇ ਕਿਹਾ ਸੀ ਕਿ ਹਲਵਾਈਆਂ ਕੋ ਪਤਾ ਨਹੀਂ ਕੋਈ ਮਿਲ ਜਾਂਦਾ।
ਹਾਂਜੀ ਹਾਂਜੀ, ਹਲਵਾਈਆਂ ਕੋਲ ਮਿਲਦੀ।
ਹਾਂ, ਤੇ ਉਹ ਲਿਆ ਕੇ ਲਾਵਾਂਗੇ ਹੁਣ। ਵੈਸੇ ਸ਼ੰਮੀ ਦਾ ਬੜਾ ਧਿਆਨ ਰੱਖਣ ਡਈ ਆ।
ਇਦਾਂ ਹੀ ਹੈ ਭੈਣ ਜੀ, ਜਿੱਥੇ ਰਹੀਏ ਨਾ ਧਿਆਨ ਰੱਖੀਦਾ।
ਕਾਕਾ, ਤੂੰ ਸੁਣਾ, ਕੰਮ ਕਾਰ ਠੀਕ ਆ?
ਹਾਂਜੀ ਹਾਂਜੀ, ਵਧੀਆ।
ਤੇ ਜਾਣਾ ਫਿਰ ਚਾਚੀ ਦੇ ਦਫ਼ਤਰ ਕਿ ਨਹੀਂ?
ਹਾਂ, ਚੱਲ ਜਾਂਦਾ ਵਾ।
ਚੱਲ ਵਧੀਆ, ਬੜੀ ਵਧੀਆ ਢੰਗ ਨਾਲ ਕੰਮ ਨਿਭਾਉਂਦਾ ਚਾਚੀ ਦਾ ਇਹ।
ਇਹ ਬੜੀ ਜ਼ਿੰਮੇਵਾਰੀ ਨਾਲ ਆਂਦਾ ਭੈਣ ਜੀ। ਮੇਰੇ ਵੱਲ ਭਾਵੇਂ ਧਿਆਨ ਦੇਵੇ ਨਾ ਦੇਵੇ, ਉਹਨੇ ਸਿੱਧਾ ਹੀ ਇੱਧਰ ਆਉਣਾ ਪਹਿਲਾਂ, ਨਹੀਂ ਮੰਮੀ ਚਾਚੀ ਨੂੰ ਵੇਖ ਆਵਾਂ।
ਆ ਲਓ, ਠੰਡਾ ਪੀ ਲਓ, ਫਿਰ ਚਾਹ ਬਣਾਉਣੀ। ਹੋਰ ਸੁਣਾ ਸਾਹਿਲ, ਠੀਕ ਠਾਕ?
ਵਧੀਆ ਦੀਦੀ, ਤੁਸੀਂ ਦੱਸੋ?
ਵਧੀਆ ਮੈਂ ਵੀ, ਕਿਰਪਾ ਬਾਬਾ ਜੀ ਦੀ।
ਅੱਜ ਸਗੋਂ ਅਸੀਂ ਗਏ ਸੀ ਚਾਚੀ ਵੱਲ, ਮੇਰਾ ਬੜਾ ਹੀ ਮਨ ਸੀ ਤੁਹਾਨੂੰ ਮਿਲਣ ਦਾ, ਤੇ ਚਾਚੀ ਜੀ ਵੀ ਘਰੇ ਨਹੀਂ।
ਅੱਛਾ, ਮੈਂ ਵੀ ਬਸ ਮੰਮੀ ਵੱਲ ਆਉਣ ਹੀ ਲੱਗੀ ਸੀ ਤੇ ਪਰ ਮੈਨੂੰ ਤਾਂ ਮੰਮੀ ਨੇ ਦੱਸਿਆ ਨਹੀਂ ਕਿ ਘਰ ਨਹੀਂ ਹੈਗੇ। ਅਸੀਂ ਤੇ ਅੱਜ ਉੱਧਰ ਹੀ ਚੱਲੇ ਸੀ। ਉਹ ਦੀਦੀ ਠੀਕ ਨਹੀਂ ਸੀ ਤੇ ਇਸ ਕਰਕੇ ਆਪਾਂ ਜਾ ਨਹੀਂ ਪਾਏ।
ਨਹੀਂ, ਘਰੇ ਕੋਈ ਨਹੀਂ, ਇੱਥੋਂ ਹੋ ਕੇ ਆਏ ਪੁੱਤ ਆਪਾਂ।
ਮੈਂ ਦੱਸਿਆ ਪੁੱਤ ਇਹਨਾਂ ਨੂੰ ਕਿ ਸਵੇਰੇ ਵਿਚਾਰੀ ਚਾਹ ਕਰਨ ਡਈ ਤੇ ਚਾਹ ਰੁੜ ਗਈ ਉਹਦੇ।
ਆਹੋ, ਬੜੀ ਮਾੜੀ ਹੋਈ।
ਹਾਂਜੀ।
ਤੇ ਹੁਣ ਧਿਆਨ ਰੱਖੀ ਪੁੱਤ ਉਹਦਾ, ਤੇ ਦਵਾਈ ਦਵੂਈ ਲਿਆ ਕੇ ਲਾਓ। ਹਲਵਾਈਆਂ ਕੋਈ ਦਵਾਈ ਮਿਲਦੀ ਜਾਂ ਉਹ ਲੈ ਆਓ, ਤੇ ਜਾਂ ਫਿਰ ਘਰ ਕੋਈ ਨੁਸਖਾ ਬਣਾ ਲਓ ਤੇ ਉਹਦਾ।
ਉਹ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਦੀਦੀ ਦਾ ਕਿੰਨਾ ਫਿਕਰ ਕਰਦੇ ਸਾਰਿਆਂ ਦਾ, ਉਹਨਾਂ ਨੇ ਕਰ ਹੀ ਲੈਣਾ ਸਾਰਾ ਕੁਝ।
ਨਹੀਂ ਨਹੀਂ, ਇਹ ਕਹਿਣ ਦੀ ਤੁਹਾਨੂੰ ਲੋੜ ਨਹੀਂ ਗੀ। ਮੇਰੀ ਸ਼ੰਮੀ ਬੜੀ ਸਿਆਣੀ ਆ, ਪਤਾ ਉਹਦਾ ਕਿੰਨਾ ਧਿਆਨ ਰੱਖਣ ਡਈ ਆ। ਉਹਨੂੰ ਬੈੱਡ ਤੋਂ ਪੈਰ ਨਹੀਂ ਥੱਲੇ ਲਾਹਣ ਦੇਣ ਡਈ ਕਿ ਦੀਦੀ ਸਾਰਾ ਮੈਂ ਆਪੇ ਕਰ ਲਾਂਗੀ। ਬੇਸ਼ੱਕ ਪੇਕਿਆਂ ਦੇ ਘਰ ਨੌਕਰ ਚਾਕਰ ਸੀ, ਪਰ ਕੰਮ ਇਹ ਆਪਣੇ ਹੱਥੀਂ ਕਰਕੇ ਰਾਜੀ ਜੇ।
ਇਹੀ ਤੇ ਪਿਆਰ ਹੈ ਭੈਣ ਜੀ।
ਇਹ ਤੁਸੀਂ ਐਸਾ ਕਰੋ, ਬੈਠੋ, ਮੈਂ ਵਿਮਲ ਨੂੰ ਵੇਖ ਕੇ ਆਵਾਂ ਜਰਾ, ਕਿਸੇ ਬੱਚੇ ਨੂੰ ਜ਼ਰੂਰਤ ਨਾ ਹੋਵੇ ਪਾਣੀ ਧਾਣੀ ਦੀ।
ਕੋਈ ਨਹੀਂ। ਹਾਂਜੀ ਹਾਂਜੀ, ਠੀਕ।
ਬੈਠੋ ਬੈਠੋ।
ਮੰਮੀ ਜੀ, ਮੈਂ ਫੁਲਕਾ ਬਣਾ ਕੇ ਪਲੇਟ 'ਚ ਪਾਇਆ ਸੀ ਤੇ ਤੁਸੀਂ ਦੀਦੀ ਨੂੰ ਦੇ ਆਓ, ਨਾਲੇ ਚਾਹ ਥੋੜੀ ਜਿਹੀ ਬਣਾ ਲਓ।
ਹਾਂ, ਕੋਈ ਨਹੀਂ, ਮੈਂ ਕਰ ਲੈਂਦੀ, ਫਿਕਰ ਨਾ ਕਰ ਤੂੰ।
ਹੋਰ ਤਾਈ ਜੀ,
ਬਸ ਵਧੀਆ ਪੁੱਤ।
ਕਿੱਦਾਂ ਆਉਣੇ ਹੋਏ ਫਿਰ?
ਬਸ ਕੀ ਦੱਸਾਂ ਤੈਨੂੰ, ਮੈਂ ਇੱਕ ਦਿਨ ਆਈ ਹਾਂ ਤੇਰੀ ਮੰਮੀ ਵੱਲ, ਤੇ ਉਸ ਦਿਨ ਤੇਰੀ ਮੰਮੀ ਬੜਾ ਬੋਲੀ, ਮੈਂ ਵੀ ਬੋਲੀ, ਉਹ ਵੀ ਬੋਲੀ, ਦੋਵੇਂ ਅਸੀਂ ਬੋਲ ਪਈਆਂ ਆਪਸ 'ਚ। ਤੇ ਤੇਰੀ ਮੰਮੀ ਆਂਦੀ, ਭੈਣ ਹੱਥ ਜੋੜੇ, ਇੱਥੇ ਨਾ ਵੜਿਓ। ਦੇਖ ਅਸੀਂ ਕਦੋਂ ਦੇ ਪੁੱਤ ਤੁਹਾਡੇ ਨਾਲ ਲੱਗੇ ਆ। ਉਹਨੇ ਛੋਟੀ ਹੋ ਗਈ ਨਹੀਂ ਮੈਨੂੰ ਗੱਲਾਂ ਕਹੀਆਂ। ਮੈਂ ਫਿਰ ਵੀ ਫਿਰ ਦੂਜੀ ਵਾਰ ਆਈ ਹਾਂ, ਮਗਰ ਉਹ ਘਰ ਨਹੀਂ ਮੈਨੂੰ ਮਿਲੀ, ਤੇ ਤੇਰੇ ਵੱਲ ਆਪੇ ਆਂਦਾ ਵੀ ਚੱਲ ਦੀਦੀ ਵੱਲ ਚੱਲਦੇ ਮੰਮੀ। ਫਿਰ ਅਸੀਂ ਆਏ। ਉਧਰ ਵੀ ਆਂਦੀ, ਤੂੰ ਕੱਲੀ ਕਿਉਂ ਗਈ ਦੀਦੀ ਵੱਲ, ਫਲਾਣ ਢਿਮਕਾਣ, ਵੀ ਮੈਂ ਆ ਨਹੀਂ ਸਕਦੀ?
ਤਾਈ ਜੀ, ਮੇਰੀ ਸੁਣੋ ਗੱਲ, ਜਦੋਂ ਮੈਂ ਉੱਧਰ ਗਈ ਸੀ ਇੱਥੇ ਹੈਗੀ ਨਹੀਂ ਸੀ। ਪਹਿਲੇ ਤਾਂ ਤੁਹਾਡਾ ਫਰਜ਼ ਨਹੀਂ ਸੀ ਬਣਦਾ ਇੱਥੇ ਆਉਣ ਦਾ। ਮੇਰੀ ਗੱਲ ਸੁਣ ਲਓ, ਪਹਿਲੇ ਤੁਸੀਂ ਮੈਨੂੰ ਇੰਨੀ ਗੱਲ ਬਹਾਨੇ ਨਾਲ ਪੁੱਛੀ ਸੀ ਨਾ ਵੀ ਸਾਹਿਲ ਨੇ ਜਾਣਾ ਵਾ, ਸਾਹਿਲ ਦੀ ਥਾਂ ਫਿਰ ਤੁਸੀਂ ਆਏ ਜੇ। ਇੱਥੇ ਤੁਸੀਂ ਮੰਮੀ ਨਾਲ ਲੂਤੀਆਂ ਫੂਕੀਆਂ ਪੂਰੀਆਂ ਲਾ ਕੇ ਗਏ ਜੇ, ਸਭ ਕੁਝ ਦੱਸ ਕੇ ਗਏ ਜੇ, ਠੀਕ ਆ?
ਨਹੀਂ, ਮੰਮੀ ਤੇਰੀ ਨੇ ਮੇਰੇ ਨਾਲ ਗੱਲਾਂ ਕੀਤੀਆਂ ਸੀ ਤੇ ਫੇਰ ਹੀ ਮੈਂ ਬੋਲੀ ਸੀ, ਮੈਂ ਆਪੇ ਨਹੀਂ ਹਾਂ ਬੋਲੀ ਪੁੱਤ।
ਹੁਣ ਮੰਮੀ ਇੱਥੇ ਹੀ ਨੇ, ਕਰਾਵਾਂ ਮੂੰਹ ਤੇ ਮੈਂ ਤੁਹਾਡੇ ਨਾਲ ਕਰਾਵਾਂ ਆਪਣੀ ਸੱਸ ਨੂੰ ਮੂੰਹ ਤੇ?
ਕਰਾ ਲਾ, ਤੇਰੀ ਮਰਜ਼ੀ, ਤੇਰੀ ਮਰਜ਼ੀ, ਕਰਾ ਲਾ। ਹੁਣ ਆਪਾਂ ਇਹੀ ਕੁਝ ਕਰਦੇ ਰਵਾਂਗੇ ਵੀ ਉਧਰ ਵੀ ਆਪਾਂ ਗੱਲਾਂ ਗੱਲਾਂ ਕਰਾਂਗੇ, ਇੱਧਰ ਵੀ ਕਰਾਂਗੇ? ਚੰਗਾ ਨਹੀਂ ਲੱਗੀਦਾ ਪੁੱਤ।
ਚੰਗੇ ਕਿਉਂ ਨਹੀਂ ਲੱਗੀਦਾ ਤਾਈ ਜੀ? ਜੇ ਗੱਲ ਕਲੀਅਰ ਕਰਨੀ ਆ ਤੇ ਗੱਲ ਤੇ ਫਿਰ ਕਰਨੀ ਪੈਣੀ ਆ।
ਤੇ ਕਰ ਲਓ ਫਿਰ, ਤੁਹਾਡੀ ਮਰਜ਼ੀ।
ਦੱਸੋ।
ਨਾਲੇ ਗੱਲ ਕਲੀਅਰ ਕਰਨ ਦਾ ਕੀ ਆ, ਉਹਨਾਂ ਨੇ ਵੀ ਸੋਚਣਾ ਵਾ ਕਿੱਦਾਂ ਦੇ ਘਰ ਦੇ ਆ।
ਸਾਹਿਲ, ਮੇਰੀ ਗੱਲ ਸੁਣ, ਹੁਣ ਉਹ ਕੁਝ ਕਹਿੰਦੇ ਆ, ਤੁਸੀਂ ਕੁਝ ਕਹਿੰਦੇ ਜੇ, ਹੁਣ ਮੈਂ ਗੱਲ ਤੇ ਕਲੀਅਰ ਕਰੂੰਗੀ ਨਾ, ਮੈਨੂੰ ਕੀ ਪਤਾ ਲੱਗੂ ਕਿਹੜਾ ਸੱਚਾ ਕਿਹੜਾ ਝੂਠਾ ਫਿਰ।
ਹੁਣ ਦੀਦੀ, ਹੁਣ ਤੁਸੀਂ ਇਹ ਵੇਖੋ ਨਾ, ਤੁਹਾਨੂੰ ਵਿਸ਼ਵਾਸ ਕਿਹਦੇ ਤੇ ਆ?
ਵਿਸ਼ਵਾਸ ਕੀ ਆਖਾਂ ਮੈਂ, ਵਿਸ਼ਵਾਸ ਦੀਆਂ ਗੱਲਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤਾਈ ਜੀ, ਤੁਸੀਂ ਕਿਹੜਾ ਨਵੇਂ ਮਿਲੇ ਹੋ ਸਾਨੂੰ ਜਾਂ ਆਪਾਂ ਤੁਹਾਨੂੰ ਨਵੇਂ ਮਿਲੇ ਆ? ਤੁਹਾਨੂੰ ਤੇ ਪਤਾ ਹੀ ਆ, ਜਿਉਂ ਪਾਪਾ ਇਦਾਂ ਹੋਏ ਆ, ਸਾਰਾ ਕੁਝ ਅਸੀਂ ਸਾਹਿਲ ਦੇ ਹੱਥ 'ਚ ਦਿੱਤਾ ਸੀ, ਤੇ ਤੁਸੀਂ ਸਮਝ ਹੀ ਸਕਦੇ ਹੋ ਕਿ ਕੀ ਚੀਜ਼ਾਂ ਹੋਈਆਂ ਨੇ ਤੇ ਕੀ ਨਹੀਂ ਹੋਣੀਆਂ ਚਾਹੀਦੀਆਂ।
ਬਸ ਇਹੀ ਆ ਪੁੱਤ, ਕੁਝ ਗਲਤ ਫਹਿਮੀਆਂ ਹੋ ਗਈਆਂ ਵਾ ਆਪਸ 'ਚ ਇੱਕ ਦੂਜੇ ਤੇ ਹੀ ਗੱਲਾਂ ਹੋਣ ਡੀਆਂ ਨੇ ਤੇ ਹੋਰ ਕੀ ਹੋਣਾ, ਹੋਣਾ ਨਹੀਂ ਚਾਹੀਦਾ।
ਨਹੀਂ ਨਹੀਂ ਤਾਈ ਜੀ, ਜੋ ਚੀਜ਼ ਆਪਾਂ ਸਾਹਮਣੇ ਵੇਖਣ ਦੇ ਆ ਨਾ, ਉਹਨੂੰ ਗਲਤ ਫਹਿਮੀ ਨਹੀਂ ਆਪਾਂ ਕਹਿ ਸਕਦੇ। ਇਹ ਗੱਲ ਤੁਹਾਡੀ ਝੂਠੀ ਆ।
ਦੀਦੀ, ਇਹ ਤੁਹਾਡੀਆਂ ਗਲਤ ਫਹਿਮੀਆਂ ਹੀ ਆ, ਪਰ ਕੋਈ ਨਹੀਂ, ਅਸੀਂ ਤੁਹਾਨੂੰ ਕੁਝ ਕਹਿ ਨਹੀਂ ਸਕਦੇ, ਜਿਵੇਂ ਤੁਹਾਨੂੰ ਸਹੀ ਲੱਗੇ।
ਸਾਹਿਲ,
ਦੇਖੋ, ਅਸੀਂ ਤਾਂ ਤੁਹਾਡੇ ਨਾਲ ਪਿਆਰ ਨਾਲ ਹੀ ਰਹਿਣਾ ਚਾਹੁੰਦੇ ਹਾਂ ਕਿ ਜਿਉਂ ਸ਼ੁਰੂ ਤੋਂ ਅਸੀਂ ਪਿਆਰ ਨਾਲ ਰਹਿੰਦੇ ਆਏ ਹਾਂ ਤੇ ਰਿਸ਼ਤਿਆਂ ਦੇ ਵਿੱਚ ਫਿੱਕ ਨਾ ਹੀ ਪਵੇ। ਤਾਂ ਹੀ ਅਸੀਂ ਝੁੱਕ ਕੇ ਅੱਜ ਵੀ ਆ ਗਏ ਹਾਂ ਤੇ ਚਾਚੀ ਜੀ ਨੇ ਇੰਨਾ ਕੁਛ ਕਿਹਾ ਵਾ ਤੇ ਅਸੀਂ ਤਾਂ ਫਿਰ ਚਾਚੀ ਜੀ ਵੱਲ ਚੱਲ ਗਏ ਕਿ ਚੱਲ ਕੋਈ ਨਾ, ਨੌਹਾਂ ਨਾਲੋਂ ਮਾਸ ਥੋੜ੍ਹੀ ਕਦੀ ਅੱਡ ਹੁੰਦਾ ਵਾ।
ਵੇਖ ਸਾਹਿਲ, ਮੈਨੂੰ ਇੱਕੋ ਗੱਲ ਦਾ ਜਵਾਬ ਦੇ ਦੇ। ਜਦੋਂ ਆਪਾਂ ਹਿੱਸੇ ਅੱਡ ਅੱਡ ਕਰ ਲਏ ਸੀ ਨਾ ਦੋਵਾਂ ਧਿਰਾਂ ਨੇ, ਤੂੰ ਆਪਣਾ ਹਿੱਸਾ ਉਦੋਂ ਲੈ ਲਿਆ ਸੀ ਨਾ ਕਿ ਮੈਂ ਬਾਹਰ ਦੀ ਫਾਈਲ ਲਾਉਣ ਲੱਗਾ ਵਾਂ, ਮੈਨੂੰ ਅਬੇ ਹਿੱਸਾ ਚਾਹੀਦਾ ਵਾ, ਲਾਈ ਸੀ ਕਿ ਨਹੀਂ? ਤੂੰ ਆਪਣਾ ਹਿੱਸਾ ਜਦੋਂ ਲੈ ਲਿਆ, ਫਿਰ ਦੂਜੇ ਹਿੱਸੇ ਵੱਲ ਤੇਰਾ ਕਾਹਦਾ ਧਿਆਨ ਆ?
ਉਹ ਦੀਦੀ, ਛੱਡੋ ਸਾਰੇ ਰਿਸ਼ਤੇ ਨੂੰ।
ਉਹ ਮਹਿੰਗਾ ਹੋਵੇ ਸਸਤਾ ਹੋਵੇ, ਹੁਣ ਤੁਸੀਂ ਕਾਹਤੋਂ ਲਾਲਾ ਸੁੱਟੀ ਜਾਂਦੇ ਜੇ ਤਾਈ ਜੀ ਵੀ ਸਾਨੂੰ ਇਹਦੇ ਚੋਂ ਵੀ ਹਿੱਸਾ ਦਿਓ? ਦੱਸੋ ਨਾ, ਤੁਸੀਂ ਇੰਨੀ ਗੱਲ ਮੰਮੀ ਨੂੰ ਕਹੀ ਕਿ ਨਹੀਂ ਕਹੀ? ਉਹਨਾਂ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਵਾ।
ਉਹ ਦੀਦੀ, ਤੁਸੀਂ ਮੰਮਾ ਦੀ ਛੱਡ ਹੀ ਦਿਓ, ਤੁਹਾਨੂੰ ਪਤਾ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿੱਥੇ ਕੀ ਗੱਲ ਕਰਨੀ ਆ। ਨਾਲੇ ਆਪਾਂ ਹਿੱਸਿਆਂ ਕਰਕੇ ਮਿਲਣਾ ਇੱਕ ਦੂਜੇ ਨੂੰ।
ਇਹੋ ਤੇ ਮੈਂ ਕਹਿੰਨੀ ਆ ਬਾਊ ਕਿ ਆਪਾਂ ਹਿੱਸਿਆਂ ਕਰਕੇ ਇੱਕ ਦੂਜੇ ਨੂੰ ਮਿਲਣਾ ਵਾ, ਅਸੀਂ ਭੈਣ ਭਰਾ ਵਾਂ। ਵੇਖ, ਮੇਰਾ ਕੋਈ ਰੀਅਲ ਬ੍ਰਦਰ ਨਹੀਂ ਆ, ਮੈਂ ਤੈਨੂੰ ਆਪਣਾ ਭਰਾ ਸਮਝਦੀ ਆ ਨਾ ਸ਼ੁਰੂ ਤੋਂ, ਸਾਡੇ 'ਚ ਕਦੀ ਕੋਈ ਫਿੱਕ ਨਹੀਂ ਪਈ। ਤੇ ਤੂੰ ਦੱਸ ਦੇ, ਜੇ ਅੱਜ ਤੈਨੂੰ ਹਿੱਸਾ ਨਹੀਂ ਦਿੰਦੇ ਤੇ ਕੀ ਸਾਡਾ ਭੈਣ ਭਰਾ ਦਾ ਕੋਈ ਰਿਸ਼ਤਾ ਨਹੀਂ ਆ?
ਉਹੀ ਤਾਂ ਗੱਲ ਦੀਦੀ ਮੈਂ ਤੁਹਾਡੇ ਨਾਲ ਕਲੀਅਰ ਕਰਨ ਆਇਆ ਵਾਂ। ਮੈਨੂੰ ਇਹ ਥੋੜ੍ਹੀ ਆ, ਜੇ ਮੰਨ ਲਓ ਚਾਚੀ ਜੀ ਨੇ ਮੰਮੀ ਨੂੰ ਕਹਿ ਵੀ ਦਿੱਤਾ ਤੁਸੀਂ ਸਾਡੇ ਘਰ ਨਾ ਆਇਓ, ਇਹ ਥੋੜ੍ਹੀ ਆ ਕਿ ਜੇ ਤੁਸੀਂ ਸਾਨੂੰ ਹਿੱਸਾ ਨਹੀਂ ਦਿਓਗੇ ਤਾਂ ਅਸੀਂ ਤੁਹਾਡੇ ਨਾਲ ਮਿਲਣ ਵਰਤਨ ਛੱਡ ਦਾਂਗੇ।
ਉਹਨਾਂ ਨੂੰ ਪੁੱਛ ਨਾ ਜਿਹੜੇ ਨਾਲ ਬੈਠੇ ਨੇ ਤੇਰੇ, ਉਹ ਕਹਿੰਦੇ ਨੇ ਵੀ ਜੇ ਸਾਨੂੰ ਹਿੱਸਾ ਨਾ ਦਿੱਤਾ ਤੇ ਸਾਡਾ ਕੋਈ ਮਿਲਵਰਤਨ ਨਹੀਂ ਤੁਹਾਡੇ ਨਾਲ। ਪੁੱਛ, ਸਾਹਮਣੇ ਬੈਠੇ ਨੇ।
ਮੈਂ ਕੀ
ਉਹ ਤੇਰੀ ਮੰਮੀ ਨੇ ਹੀ ਪਹਿਲਾਂ ਮੈਨੂੰ ਕਿਹਾ ਹੈ, ਹੱਥ ਜੋੜੇ, ਜਾਓ ਤੁਸੀਂ, ਜਾਓ ਤੁਸੀਂ, ਰਹਿਣ ਦਿਓ ਮੈਨੂੰ ਇਕੱਲੀ
ਤਾਈ ਜੀ, ਮੰਮੀ ਪਤਾ ਕਿੰਨੀ ਟੈਨਸ਼ਨ 'ਚ ਨੇ।
ਦੀਦੀ, ਤੁਸੀਂ ਇਹ ਵੀ ਵੇਖੋ ਨਾ, ਉਹ ਛੋਟੇ ਆ ਤੇ ਉਹ ਇੱਕ ਵੱਡੇ ਨੂੰ ਇੱਦਾਂ ਕਹਿਣਾ ਚਾਹੀਦਾ ਵਾ ਤੁਹਾਡੇ ਅੱਗੇ ਹੱਥ ਜੋੜੇ?
ਰਹਿਣ ਦਿਓ। ਫਿਰ ਗੁੱਸੇ 'ਚ ਤਾਂ ਕੋਈ ਗੱਲ ਨਿਕਲ ਹੀ ਜਾਂਦੀ ਹੈ ਨਾ ਬੱਚੇ, ਗੁੱਸੇ 'ਚ ਤਾਂ ਕੋਈ ਗੱਲ ਆ ਹੀ ਜਾਂਦੀ ਹੈ ਨਾ ਮਨ
ਤੁਸੀਂ
ਤਾਈ ਜੀ, ਜਦੋਂ ਤੁਸੀਂ ਗੱਲ ਹੀ ਉਦਾਂ ਦੀ ਕੀਤੀ ਤੇ ਗੁੱਸਾ ਤੇ ਚੜੂਗਾ ਹੀ ਨਾ ਉਹਨਾਂ ਨੂੰ।
ਤੇ। ਉਹ ਮੈਂ ਕੁਛ ਕਿਹਾ ਹੀ ਨਹੀਂ, ਉਹਨਾਂ ਨੇ ਹੱਥ ਜੋੜੇ ਵੀ ਚੱਲ ਜਾਓ, ਮੈਂ
ਦੱਸੋ,
ਦੀਦੀ
ਕੁਛ ਨਹੀਂ ਕਿਹਾ।
ਹੱਥ ਤਾਂ ਹੀ ਜੋੜੇ ਨਾ ਵੀ ਤੁਸੀਂ ਗੱਲ ਹੀ ਗਲਤ ਕਰਤੀ ਉੱਥੇ ਜਾ ਕੇ।
ਅੱਜ ਜੇ ਮੈਂ ਕਹਿਤੀ ਸੀ ਤੇ ਤੂੰ ਹੀ ਚੁੱਪ ਰਹਿੰਦੀ ਤੇ ਮੈਂ ਤੇ ਲਈ ਜਾਣਾ।
ਕਿਉਂ ਹਾਏ, ਆਹ ਛੋਟੀ ਜਿਹੀ ਗੱਲ ਹੈ, ਉਹ ਚੁੱਪ ਰਹਿੰਦੇ। ਜੇ ਉਹ ਚੁੱਪ ਰਹਿੰਦੇ ਤਾਂ ਤੁਸੀਂ ਤਾਂ ਉੱਥੇ ਹਿੱਸਾ ਬਣਾ ਕੇ ਬੈਠੇ ਸੀ ਵੀ ਦੇ ਸਾਨੂੰ, ਦੇ ਸਾਨੂੰ। ਤੁਸੀਂ ਤਾਂ ਇੱਥੋਂ ਤੱਕ ਕਿਹਾ ਵਾ ਵੀ ਸਾਹਿਲ ਅੱਜ ਤੱਕ ਜੋ ਤੁਹਾਡੀ ਹੈਲਪ ਕਰਦਾ ਰਿਹਾ, ਹਿੱਸੇ ਕਰਕੇ ਕਰਦਾ ਰਿਹਾ, ਵੀ ਉਹਨੂੰ ਪਤਾ ਸੀ ਵੀ ਮੈਨੂੰ ਚਾਚੀ ਜੀ ਦਊਗੀ ਦਊਗੀ ਐਂਡ ਤੇ।
ਨਹੀਂ, ਮੈਂ ਇਹ ਥੋੜੀ ਉਹ ਤੇ ਇਹ ਨਹੀਂ ਮੈਂ ਕਿਹਾ, ਮੈਂ ਕਿਹਾ ਫਿਰ ਤੂੰ ਸਾਹਿਲ ਦਾ ਵਿਆਹ ਵੀ ਨਹੀਂ ਕਰਨਾ, ਤੂੰ ਤੇ ਨਹੀਂ ਮੈਂ ਵਿਆਹ ਕਰੂੰਗੀ, ਸਭ ਕੁਝ ਕਰੂੰਗੀ, ਹੁਣ ਕਿੰਨੇ ਕਰਨਾ? ਆਂਦੀ ਮੈਂ ਕੁਛ ਨਹੀਂ ਕਰਨਾ।
ਵੇਖੋ ਦੀਦੀ, ਇਹ ਚੀਜ਼ ਤੁਹਾਨੂੰ ਵੀ ਪਤਾ ਵਾ, ਸ਼ੁਰੂ ਤੋਂ ਮੈਨੂੰ ਜੋ ਵੀ ਚਾਚੀ ਜੀ ਕੰਮ ਕਹਿੰਦੇ ਰਹੇ ਮੈਂ ਉਹ ਸਾਂਭਦਾ ਰਿਹਾ।
ਕਿਉਂ ਤਾਈ ਜੀ ਆਪਣੀਆਂ
ਜੇ ਮੰਨ ਲਓ ਮੈਨੂੰ ਨਾ ਕੋਈ ਕਹਿੰਦੇ, ਨਾ ਮੈਂ ਉਹ ਉਹਨਾਂ ਦੇ ਕੰਮ ਕਾਰ ਕਰਦਾ, ਅੱਜ ਨੂੰ ਮੈਂ ਵੀ ਕਿਤੇ ਨਾ ਕਿਤੇ ਲੱਗਾ ਹੁੰਦਾ, ਕੁਛ ਨਾ ਕੁਛ ਤਾਂ ਮੈਂ ਵੀ ਜੋੜਨਾ ਸੀ ਨਾ ਆਪਣਾ। ਬਾਕੀ ਮੈਂ ਇਹ ਚੀਜ਼ ਕਦੀ ਆਪਣੇ ਮਨ ਵਿੱਚ ਲਿਆਂਦੀ ਨਹੀਂ। ਮੈਂ ਤਾਂ ਇਹੀ ਸੋਚਿਆ ਵਾ ਕਿ ਉਹ ਚਾਚੀ ਘੱਟ ਹੈ, ਮੇਰੀ ਮਾਂ ਜ਼ਿਆਦਾ ਵਾ।
ਵੇਖ ਸਾਹਿਲ, ਜੇ ਤੈਨੂੰ ਲੱਗਦਾ ਹੈ ਨਾ ਕਿ ਅੱਜ ਤੱਕ ਤੂੰ ਸਾਡੇ ਕੰਮ ਕਰਦਾ ਰਿਹਾ ਵਾ ਤੇ ਤੂੰ ਘਾਟੇ 'ਚ ਗਿਆ ਵਾ, ਠੀਕ ਹੈ? ਤੂੰ ਕੋਈ ਜੌਬ ਕਰ ਸਕਦਾ ਸੀ, ਤੂੰ ਕੋਈ ਹੋਰ ਕੰਮ ਕਰ ਸਕਦਾ ਸੀ। ਆਪਾਂ ਤੈਨੂੰ ਘਾਟੇ 'ਚ ਰੱਖਿਆ ਵਾ ਤੇ ਤੂੰ ਅੱਜ ਤੋਂ ਬਾਅਦ ਸਾਡਾ ਕੋਈ ਕੰਮ ਨਹੀਂ ਕਰਨਾ। ਆਪਾਂ ਖੁਦ ਆਪਣੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਆ।
ਉਹ ਦੀਦੀ, ਮੈਂ ਤੁਹਾਨੂੰ ਆਹ ਗੱਲ ਕਰਨੀ ਨਹੀਂ ਦਿਆਂ।
ਜਿੰਨੀ ਹੈਲਪ ਕਰਤੀ ਬਹੁਤ ਆ।
ਮੈਂ ਦੀਦੀ ਇਹ ਤੁਹਾਡੇ ਨਾਲ ਗੱਲ ਕਰਨੀ ਨਹੀਂ ਦਿਆਂ। ਨਾਲੇ ਆ ਛੱਡੋ ਹਿੱਸਿਆਂ ਨੂੰ, ਅਸੀਂ ਹਿੱਸਿਆਂ ਕਰਕੇ ਨਹੀਂ ਇੱਕ ਦੂਜੇ ਨੇ ਮਿਲਣਾ। ਸਾਡਾ ਜੋ ਆਪਸੀ ਪਿਆਰ ਹੈ ਨਾ, ਉਹ ਰਹਿਣਾ ਚਾਹੀਦਾ ਵਾ।
ਮੈਂ ਤੇ ਆਪ ਕਹਿੰਨੀ ਆ, ਮੈਂ ਤੇ ਆਪ ਚਾਹੁੰਦੀ ਤੁਸੀਂ ਵਰਤੋ, ਆਪਾਂ ਵਰਤੀਏ।
ਜੇ ਮੰਨ ਲਓ ਸਾਨੂੰ ਹਿੱਸਿਆਂ ਨਾਲ ਇੰਨਾ ਹੁੰਦਾ ਨਾ, ਨਾ ਹੀ ਅੱਜ ਅਸੀਂ ਤੁਹਾਡੇ ਘਰ ਆਉਂਦੇ, ਨਾ ਹੀ ਚਾਚੀ ਜੀ ਵੱਲ ਜਾਂਦੇ। ਅਸੀਂ ਤੇ ਇਹੀ ਤੁਹਾਡੇ ਨਾਲ ਗੱਲ ਕਰਨ ਆਏ ਆ ਕਿ ਸਾਨੂੰ ਹਿੱਸਿਆਂ ਨਾਲ ਕੋਈ ਮਤਲਬ ਨਹੀਂ ਆ। ਸਾਡਾ ਜੋ ਕੁਝ ਵੀ ਆ ਨਾ, ਬਸ ਉਵੇਂ ਪਿਆਰ ਨਾਲ ਮਿਲਣ ਵਰਤਨ ਚੱਲਦਾ ਰਹੇ।
ਚਲੋ ਕੋਈ ਗੱਲ ਨਹੀਂ, ਮੈਂ ਮੰਮੀ ਜੀ ਕੋਲ ਜਾਵਾਂਗੀ ਤੇ ਉਹਨਾਂ ਨੂੰ ਸਮਝਾਵਾਂਗੀ। ਬਾਕੀ ਤੁਸੀਂ ਅਜੇ ਨਾ ਜਾਇਓ, ਕਲੇਸ਼ ਚੰਗੀ ਪੈਣੀ ਜੇ, ਕਿਉਂਕਿ ਮੰਮੀ ਨੂੰ ਬਹੁਤ ਗੁੱਸਾ ਚੜਿਆ ਹੋਇਆ ਵਾ। ਉਹ ਆਪੇ ਤੋਂ ਬਾਹਰ ਹੈਗੇ ਨੇ ਹੱਲੇ। ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਵੀ ਤੂੰ ਇੱਥੇ ਆਵੀਂ। ਤੇ ਬਾਕੀ ਜੇ ਮੇਰੇ ਕੋਲ ਨਾ ਵੀ ਜਾਇਆ ਗਿਆ, ਮੈਂ ਫੋਨ ਤੇ ਸਮਝਾਉਂਗੀ, ਤੇ ਜੇ ਮੈਂ ਚੱਲ ਜੂੰਗੀ ਤੇ ਠੀਕ ਹੈ, ਫਿਰ ਮੈਂ ਉੱਥੇ ਤੁਹਾਨੂੰ ਸੱਦੂੰਗੀ ਤੇ ਆਪਾਂ ਗੱਲ ਕਲੀਅਰ ਕਰ ਲਾਂਗੇ। ਜੇ ਤੁਹਾਡੇ ਮਨ 'ਚ ਹੁਣ ਕੋਈ ਸ਼ੰਕਾ ਰਹਿ ਹੀ ਨਹੀਂ ਗਈ ਜਾਂ ਕੋਈ ਲਾਲਚ ਰਹਿ ਹੀ ਨਹੀਂ ਗਿਆ, ਤੇ ਫਿਰ ਆਪਾਂ ਵਰਤਣ ਨੂੰ ਤੁਹਾਡੇ ਨਾਲ ਤਿਆਰ ਆ, ਕੋਈ ਗੱਲ ਹੀ ਨਹੀਂ।
ਚਲੋ ਠੀਕ ਆ ਦੀਦੀ, ਜਿੰਨੀ ਦੇਰ ਤੱਕ ਤੁਸੀਂ ਨਹੀਂ ਕਹਿੰਦੇ, ਅਸੀਂ ਨਹੀਂ ਆਵਾਂਗੇ ਚਾਚੀ ਜੀ ਵੱਲ। ਬਾਕੀ ਜਿਹੜੇ ਤੁਸੀਂ ਲਾਲਚ ਦੀ ਗੱਲ ਕਰਦੇ ਨਾ, ਨਾ ਸਾਨੂੰ ਪਹਿਲਾਂ ਲਾਲਚ ਸੀ, ਨਾ ਹੀ ਸਾਨੂੰ ਹੁਣ ਲਾਲਚ ਆ। ਜੇ ਸਾਨੂੰ ਲਾਲਚ ਹੈਗਾ ਨਾ, ਤੇ ਬਸ ਪਿਆਰ ਦਾ ਲਾਲਚ ਆ।
ਕਿਉਂ ਤਾਈ ਜੀ, ਠੀਕ ਕਹਿੰਦਾ ਨਾ ਸਾਹਿਲ?
ਠੀਕ ਕਹਿੰਦਾ।
ਤੁਸੀਂ ਦੱਸੋ।
ਠੀਕ ਕਹਿੰਦਾ ਪੁੱਤ, ਮੈਂ ਕਦੋਂ ਕਿਹਾ ਕਿ ਨਹੀਂ ਕਹਿੰਦਾ।
ਚਲੋ ਜੇ ਤੁਹਾਨੂੰ ਸਮਝ ਆ ਗਈ ਆ ਤੇ ਬਹੁਤ ਵਧੀਆ ਗੱਲ ਆ। ਅਸੀਂ ਕਿਉਂ ਨਹੀਂ ਵਰਤਾਂਗੇ ਤੁਹਾਡੇ ਨਾਲ? ਸਾਨੂੰ ਤੇ ਰਿਸ਼ਤਿਆਂ ਦੀ ਬਹੁਤ ਥੋੜ ਆ ਤਾਈ ਜੀ, ਸਾਡਾ ਹੈਗਾ ਹੀ ਕੌਣ ਆ ਦੱਸੋ?
ਪੁੱਤ ਵੇਖ, ਜੇ ਆਪਸ ਅਸੀਂ ਦੋ ਜਣੇ ਹੈਗੇ ਆ ਨਾ, ਦਰਾਣੀ ਜਠਾਣੀ ਹੈਗੇ ਆ ਨਾ, ਕਿਸੇ ਵੇਲੇ ਊਚ ਨੀਚ ਹੋ ਜਾਂਦਾ ਵਾ, ਟੈਨਸ਼ਨ ਹੀ ਨਹੀਂ ਲਾਉਣੀ ਚਾਹੀਦੀ। ਕੋਈ ਗੱਲ ਨਹੀਂ ਪੁੱਤ, ਜੇ ਮੈਂ ਗਲਤ ਕਹਿ ਤਾ ਤਾਂ ਸੌਰੀ ਕਹਿਣੀ ਆ, ਠੀਕ ਹੈ? ਤੇ ਜੇ ਕੁਛ ਵੀ ਆ ਤਾਂ ਮੈਂ ਤੈਨੂੰ ਸਭ ਕੁਝ ਦੱਸਣ ਡਈ ਆ ਨਾ ਪੁੱਤ, ਤੂੰ ਤੇ ਮਾਂ ਨੂੰ ਵੀ ਸਮਝਾ ਸਕਦੀ ਤੇ ਮੈਨੂੰ ਵੀ ਸਮਝਾ ਸਕਦੀ ਵੀ ਤਾਈ ਜੀ ਇਸ ਤਰ੍ਹਾਂ ਨਹੀਂ ਕਹਿਣਾ, ਮੰਮੀ ਜੀ ਤੁਸੀਂ ਇਸ ਤਰ੍ਹਾਂ ਨਹੀਂ ਕਹਿਣਾ, ਤਾਂ ਆਪੇ ਸਮਝ ਗਏ, ਆਪੇ ਫੇਰ ਸਾਡਾ ਮੇਲ ਹੋ ਗਿਆ।
ਕੋਈ ਗੱਲ ਨਹੀਂ ਤਾਈ ਜੀ, ਮੈਂ ਮੰਮੀ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ, ਪਰ ਤੁਸੀਂ ਧੋਖਾ ਨਾ ਦਿਓ ਕੱਲ ਨੂੰ।
ਅੱਗੋਂ ਤੋਂ ਪੁੱਤ ਮੈਂ ਕੁਛ ਕਿਹਾ ਹੀ ਨਹੀਂ ਕਰਨਾ, ਆਪੇ ਸਾਹਿਲ ਕਰੇ ਤੇਰੇ ਨਾਲ ਗੱਲ, ਨਾ ਕਰੇ, ਮੈਂ ਕੋਈ ਗੱਲ ਨਹੀਂ ਕਰਿਆ ਕਰਨੀ।
ਠੀਕ ਹੈ ਤਾਈ ਜੀ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ।
ਠੀਕ ਹੈ।
ਨਹੀਂ ਨਹੀਂ ਦੀਦੀ, ਅਸੀਂ ਚਾਹ ਨਹੀਂ ਪੀਣੀ, ਅਸੀਂ ਤਾਂ ਬਸ ਤੁਹਾਡੇ ਨਾਲ ਗੱਲ ਹੀ ਕਲੀਅਰ ਕਰਨ ਆਏ ਸੀ।
ਚੱਲ ਕੋਈ ਗੱਲ ਨਹੀਂ।
ਚਲੋ ਮੰਮੀ ਚੱਲੀਏ ਫਿਰ, ਮੈਨੂੰ ਕੰਮ ਆ, ਮੈਂ ਜਾਣਾ।
ਕੋਈ ਗੱਲ ਨਹੀਂ, ਅਸੀਂ ਨਾਰਾਜ਼ ਰਵਾਂਗੇ ਨਾ ਪੁੱਤ, ਤੁਸੀਂ ਦੋਵੇਂ ਭੈਣ ਭਰਾ ਮਿਲੋ ਖੁਸ਼ ਹੋ ਕੇ, ਠੀਕ ਹੈ?
ਲੈ, ਤੁਸੀਂ ਕਿਉਂ ਨਹੀਂ ਮਿਲਣਾ?
ਮੈਂ ਜੀ ਮੇਰੀ ਗੱਲ ਛੱਡ, ਤੂੰ ਦੋ ਭੈਣ ਭਰਾ ਸਹੀ ਰਹੋ, ਸਾਡੀ ਕਿਹੜੀ ਗੱਲ ਹੈ।
ਤਾਈ ਜੀ, ਆਪੇ ਤਾਂ ਤੁਸੀਂ ਕਿਹਾ ਆ ਕਿ ਨਾਰਾਜ਼ਗੀ ਸਾਰੀ ਦੂਰ ਕਰੋ।
ਹੈਂ? ਆਹੋ ਦੂਰ ਹੀ ਆ, ਮਗਰ ਦੋਵੇਂ ਭੈਣ ਭਰਾਵਾਂ 'ਚ ਜ਼ਿਆਦਾ ਮੇਲ ਹੋਣਾ।
ਮੈਂ ਤੁਹਾਨੂੰ ਕਹਿਣਾ, ਮੰਮੀ ਨੂੰ ਨਹੀਂ ਪਤਾ ਲੱਗਦਾ ਕਿੱਥੇ ਕੀ ਬੋਲਣਾ ਕੀ ਨਹੀਂ।
ਕੋਈ ਗੱਲ ਨਹੀਂ ਸਾਹਿਲ, ਮੈਂ ਆਪੇ ਮੰਮੀ ਨੂੰ ਸਮਝਾ ਦਾਂਗੀ, ਠੀਕ ਆ?
ਚਲੋ ਧਿਆਨ ਰੱਖਿਓ ਤੁਸੀਂ ਆਪਣਾ।
ਕੋਈ ਗੱਲ ਨਹੀਂ।
ਤੂੰ ਸਿਰ ਨਾ ਪਾ।
Shammi ਪੁੱਤ, ਚਲ ਗਈ ਤੇਰੀ ਤਾਈ?
ਹਾਂਜੀ ਮੰਮੀ, ਚਲ ਗਏ।
ਮੇਰੀ ਗੱਲ ਸੁਣ ਪੁੱਤ, ਮੈਂ ਤੇਰੀ ਤਾਈ ਨੂੰ ਤੇਰੇ ਤੋਂ ਵੱਧ ਜਾਣਦੀ ਆ। ਮੈਂ ਤਾਤੇ ਨੂੰ ਕਹਿਣ ਲੱਗੀ ਆ ਕਿ ਕੋ ਬਚ ਕੇ ਰਵੀਂ, ਬੜੀ ਚਲਾਕ ਹੈਗੀ ਆ। ਹੁਣ ਸਾਰੀਆਂ ਗੱਲਾਂ ਤੋਂ ਮੁੱਕਰਨ ਡਈ। ਤੂੰ ਉਹਨੂੰ ਕਿਹਾ ਵੀ ਸੀ ਕਿ ਬੁਲਾਵਾਂ ਮੈਂ, ਤੇ ਕੀ ਕਹਿੰਦੀ, ਵੇਖ ਲੈ ਤੇਰੀ ਮਰਜ਼ੀ। ਪੁੱਤਰ, ਮੈਂ ਨਹੀਂ ਕੋਈ ਤੁਹਾਡੀ ਗੱਲ ਕੀਤੀ, ਜਿਹੜੀਆਂ ਵੀ ਗੱਲਾਂ ਕੀਤੀਆਂ ਐਨੇ ਕੀਤੀਆਂ। ਤੂੰ ਖੁਦ ਸਮਝਦਾਰ ਆ, ਮੇਰੀ ਇੰਨੀ ਸਿਆਣੀ ਧੀ ਹੈਗੀ ਆ, ਮੈਨੂੰ ਕੀ ਲੋੜ ਪਈ ਸੀ ਗੱਲਾਂ ਕਰਨ ਦੀ? ਤੇ ਨਾਲੇ ਦੂਜੀ ਮੇਰੀ ਗੱਲ ਸੁਣ, ਤੁਹਾਡੇ ਗੱਲ ਘਰ ਦੀਆਂ ਗੱਲਾਂ ਦਾ ਮੈਨੂੰ ਕਿਸ ਤਰ੍ਹਾਂ ਪਤਾ ਹੋਣਾ ਸੀ ਬਹੂ? ਤੇ ਤੇਰੀ ਤਾਈ ਨੂੰ ਪਤਾ ਸੀ ਨਾ।
ਹਾਂਜੀ ਮੰਮੀ, ਇਹ ਗੱਲ ਤੇ ਸਹੀ ਆ ਤੁਹਾਡੀ।
ਮੈਂ ਕੋਈ ਗੱਲ ਨਹੀਂ ਕੀਤੀ ਪੁੱਤ, ਬਾਕੀ ਅੱਗੋਂ ਤੂੰ ਖੁਦ ਸਮਝਦਾਰ ਆ, ਸਿਆਣੀ ਆ। ਤੇਰਾ ਜੋ ਫੈਸਲਾ ਹੋਏਗਾ ਨਾ ਸਾਨੂੰ ਮਨਜ਼ੂਰ ਹੋਏਗਾ। ਜੇ ਤੂੰ ਤਾਈ ਨਾਲ ਫੇਰ ਆਣਾ ਜਾਣਾ ਚਾਹਨੀ ਤਾਈ ਵੱਲ ਤੇ ਚਲੇ ਜਾ, ਨਹੀਂ ਤਾਂ ਫਿਰ ਰਹਿਣ ਦੇ।
ਠੀਕ ਹੈ ਮੰਮੀ, ਚਲੋ ਇਹ ਮੈਂ ਆਪੇ ਵੇਖ ਲੈਣੀ ਆ। ਤੁਸੀਂ ਗੁਰਪ੍ਰੀਤ ਨੂੰ ਫੋਨ ਕਰੋ, ਘਰ ਨੂੰ ਆਵੇ। ਠੀਕ ਹੈ।
ਚੰਗਾ। ਅੱਛਾ, ਇਸ ਤਰ੍ਹਾਂ ਕਰ, ਚਾਹ ਪਿਆ ਤੇ ਮੈਨੂੰ।
ਕੰਮ ਬੜਾ ਘਰ ਦਾ। ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਦਿੰਦੀ।